ਸਤਿ ਸ਼੍ਰੀ ਅਕਾਲ। ਅੱਜ ਆਪਾਂ ਪੰਜਾਬ ਦੀ ਇੱਕ ਅਹਿਮ ਪਹਿਲਕਦਮੀ Nasha Mukti Yatra ਬਾਰੇ ਥੋੜੀ ਗੱਲਬਾਤ ਕਰਾਂਗੇ।
ਹਾਂਜੀ।
ਸਾਡੇ ਕੋਲ ਨਾ ਆਰਐਮਐਨ ਨਿਊਜ਼ ਦੀ ਇੱਕ ਰਿਪੋਰਟ ਹੈ, ਜਿਹੜੀ ਇਸ ਮੁਹਿੰਮ ਬਾਰੇ ਦੱਸਦੀ ਤਾਂ ਹੈ, ਪਰ ਨਾਲ ਹੀ ਮਤਲਬ ਕੁਝ ਗੰਭੀਰ ਸਵਾਲ ਵੀ ਖੜੇ ਕਰਦੀ ਹੈ।
ਬਿਲਕੁਲ।
ਤਾਂ ਆਓ ਵੇਖੀਏ ਕਿ ਇਹ ਮਾਮਲਾ ਹੈ ਕੀ ਅਸਲ ਵਿੱਚ। ਪਹਿਲਾਂ ਤਾਂ ਇਹ ਕਿ ਇਹ Nasha Mukti Yatra ਹੈ ਕੀ?
ਹੂੰ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ੁਰੂ ਕੀਤੀ ਹੈ ਤੇ ਇਹਨੂੰ ਉਹ ਨਸ਼ਿਆਂ ਵਿਰੁੱਧ ਜੰਗ ਦਾ, ਕੀ ਕਹਿੰਦੇ ਨੇ, ਨਵਾਂ ਪੜਾਅ ਦੱਸ ਰਹੇ ਨੇ।
ਅੱਛਾ।
ਇਹਦੀ ਸ਼ੁਰੂਆਤ, ਹਾਂਜੀ, ਅ, ਆਪ ਦੇ ਕੌਮੀ ਕਨਵੀਨਰ Arvind Kejriwal ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤੀ।
ਹਾਂਜੀ।
ਕਿ ਮਕਸਦ ਇਹ ਦੱਸਿਆ ਗਿਆ ਕਿ ਹਰ ਪਿੰਡ, ਹਰ ਵਾਰਡ ਤੱਕ ਜਾਣਾ, ਲੋਕਾਂ ਨੂੰ ਨਸ਼ਿਆਂ ਖਿਲਾਫ ਅ, ਜਾਗਰੂਕ ਕਰਨਾ।
ਜਾਗਰੂਕ ਕਰਨਾ, ਹਾਂਜੀ।
ਤੇ ਉਹਨਾਂ ਤੋਂ ਸਹੁੰ ਚੁਕਾਉਣੀ ਕਿ ਨਾ ਨਸ਼ਾ ਕਰਨਾ, ਨਾ ਵੇਚਣ ਦੇਣਾ ਤੇ ਜਿਹੜੇ ਨਸ਼ੇ ਦੇ ਆਦੀ ਨੇ ਉਹਨਾਂ ਦੀ ਮਦਦ ਕਰਨੀ।
ਮਦਦ ਕਰਨੀ, ਹਾਂ, ਇੱਕ ਚੰਗੀ ਕੋਸ਼ਿਸ਼ ਲੱਗਦੀ ਹੈ ਉੱਪਰੋਂ ਤਾਂ।
ਹਾਂ, ਸੁਣਨ ਨੂੰ ਤਾਂ ਇਹੀ ਲੱਗਦਾ ਹੈ। ਤੇ Arvind Kejriwal ਨੇ ਇਸ ਮੌਕੇ ਤੇ ਇਹ ਵੀ ਦਾਅਵਾ ਕੀਤਾ ਕਿ ਪਿਛਲੇ ਕੁਝ ਮਹੀਨਿਆਂ 'ਚ ਪੰਜਾਬ ਪੁਲਿਸ ਤੇ ਸਰਕਾਰ ਨੇ ਨਸ਼ਾ ਤਸਕਰਾਂ ਤੇ ਵੱਡੀ ਕਾਰਵਾਈ ਕੀਤੀ ਹੈ।
ਹੂੰ।
ਤੇ ਨਸ਼ਾ ਛੱਡਣ ਵਾਲਿਆਂ ਦੇ ਇਲਾਜ ਲਈ ਵੀ ਕਾਫੀ ਕੰਮ ਹੋਇਆ ਹੈ ਕਹਿੰਦੇ।
ਹੂੰ।
ਦਾਅਵੇ ਤਾਂ ਵੱਡੇ ਨੇ, ਪਰ
ਪਰ ਇੱਥੇ ਹੀ ਵੇਖੋ ਨਾ, ਇੱਕ ਗੰਭੀਰ ਪਹਿਲੂ ਸਾਹਮਣੇ ਆਉਂਦਾ ਹੈ, ਜਿਸ ਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ।
ਅੱਛਾ, ਕੀ ਗੱਲ?
ਇਹ ਪੂਰੀ ਮੁਹਿੰਮ, ਮਤਲਬ ਇਹ ਯਾਤਰਾ ਉਸ ਵੇਲੇ ਸ਼ੁਰੂ ਹੋਈ ਹੈ ਜਦੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਆਪ, ਮਤਲਬ ਖੁਦ ਪੰਜਾਬ ਪੁਲਿਸ ਤੇ ਨਸ਼ਾ ਮਾਫੀਆ ਵਿਚਾਲੇ ਅ, ਸੰਭਾਵੀ ਅਪਰਾਧਿਕ ਮਿਲੀਭੁਗਤ ਨੂੰ ਲੈ ਕੇ ਸਖਤ ਚਿੰਤਾ ਜਤਾਈ ਹੈ।
ਹੈਂ? ਹਾਈ ਕੋਰਟ ਨੇ?
ਹਾਂਜੀ, ਹਾਈ ਕੋਰਟ ਨੇ। ਇਹ ਕੋਈ ਛੋਟੀ ਗੱਲ ਨਹੀਂ ਹੈਗੀ।
ਨਹੀਂ, ਬਿਲਕੁਲ ਨਹੀਂ।
ਅਦਾਲਤ ਨੇ ਤਾਂ ਬਹੁਤ ਸਖਤ ਟਿੱਪਣੀਆਂ ਕੀਤੀਆਂ ਨੇ। ਉਹਨਾਂ ਨੇ ਕਿਹਾ ਕਿ ਕਈ ਨਸ਼ਿਆਂ ਦੇ ਕੇਸਾਂ ਵਿੱਚ ਨਾ ਪੁਲਿਸ ਮੁਲਾਜ਼ਮਾਂ ਦਾ ਗਵਾਹ ਵਜੋਂ ਪੇਸ਼ ਹੀ ਨਾ ਹੋਣਾ।
ਅੱਛਾ।
ਹਾਂ, ਇਹ ਇਸ ਸ਼ੱਕ ਨੂੰ ਹੋਰ ਪੱਕਾ ਕਰਦਾ ਹੈ ਕਿ ਉਹ ਸ਼ਾਇਦ ਮਾਫੀਆ ਨਾਲ ਮਿਲੇ ਹੋਏ ਨੇ। ਇੱਕ ਹੋਰ ਰਿਪੋਰਟ ਦਾ ਵੀ ਜ਼ਿਕਰ ਹੈ, ਜਿਸ ਮੁਤਾਬਿਕ ਅਦਾਲਤ ਨੇ ਸਰਕਾਰ ਤੇ ਪੁਲਿਸ ਨੂੰ, ਯਾਨੀ ਕਿ ਪੰਜਾਬ ਵਿੱਚ ਨਸ਼ੇ ਦੇ ਵੱਧਦੇ ਕਾਰੋਬਾਰ ਲਈ ਇੱਕ ਤਰ੍ਹਾਂ ਨਾਲ ਫਟਕਾਰ ਲਗਾਈ ਹੈ।
ਅੱਛਾ।
ਤੇ ਕਿਹਾ ਹੈ ਕਿ ਤੁਰੰਤ ਕੋਈ ਠੋਸ ਕਦਮ ਚੁੱਕੋ।
ਇਹ ਤਾਂ ਸੱਚਮੁੱਚ ਬਹੁਤ ਹੀ ਮਤਲਬ ਚਿੰਤਾ ਵਾਲੀ ਗੱਲ ਹੋ ਗਈ। ਜੇਕਰ ਜਿਸ ਸੰਸਥਾ ਨੇ ਕਾਨੂੰਨ ਲਾਗੂ ਕਰਨਾ, ਉਸੇ ਤੇ ਅਦਾਲਤ ਵੱਲੋਂ ਇਹੋ ਜਿਹੇ ਸਵਾਲ ਉੱਠ ਰਹੇ ਹੈ, ਤਾਂ ਫਿਰ ਭਰੋਸਾ ਕਿਵੇਂ ਬਣੇਗਾ?
ਹਾਂਜੀ, ਬਿਲਕੁਲ।
ਤੇ ਇਹ ਸਭ ਉਸ ਸੂਬੇ 'ਚ ਹੋ ਰਿਹਾ ਜਿੱਥੇ ਨਸ਼ਿਆਂ ਦੀ ਸਮੱਸਿਆ ਪਹਿਲਾਂ ਹੀ ਇੰਨੀ ਭਿਆਨਕ ਹੈ। ਆਰਐਮਐਨ ਦੀ ਰਿਪੋਰਟ ਤਾਂ ਇਹਨੂੰ ਹਜ਼ਾਰਾਂ ਲੋਕਾਂ ਨੂੰ ਮਾਰਨ ਵਾਲੀ ਸਮੱਸਿਆ ਦੱਸਦੀ ਪਈ ਹੈ।
ਹਾਂ, ਹਾਲਾਤ ਬਹੁਤ ਮਾੜੇ ਨੇ।
ਤੇ ਅੰਕੜੇ ਤਾਂ ਹੋਰ ਵੀ ਡਰਾ ਦਿੰਦੇ ਨੇ। ਜਿਹੜਾ ਪੀਜੀਆਈ ਚੰਡੀਗੜ੍ਹ ਹੈ ਨਾ, ਉਹਨਾਂ ਦੀ ਦੋ ਹਜ਼ਾਰ ਬਾਈ ਦੀ ਇੱਕ ਸਟੱਡੀ ਸੀ।
ਹੂੰ। ਹਾਂਜੀ, ਪੀਜੀਆਈ ਦੀ।
ਹਾਂ, ਉਹਦੇ ਮੁਤਾਬਿਕ ਪੰਜਾਬ ਵਿੱਚ ਤੀਹ ਲੱਖ ਤੋਂ ਵੱਧ ਲੋਕ ਨਸ਼ਾ ਕਰਦੇ ਨੇ। ਤੀਹ ਲੱਖ!
ਬਹੁਤ ਵੱਡੀ ਗਿਣਤੀ ਹੈ ਇਹ, ਤੀਹ ਲੱਖ।
ਸੋਚ ਕੇ ਡਰ ਲੱਗਦਾ ਹੈ।
ਬਿਲਕੁਲ।
ਤੇ ਇਸੇ ਗੰਭੀਰ ਸਥਿਤੀ ਦੇ ਵਿਚਕਾਰ ਹੀ ਜਿਹੜੀ ਆਰਐਮਐਨ ਦੀ ਰਿਪੋਰਟ ਦਾ ਤੁਸੀਂ ਜ਼ਿਕਰ ਕੀਤਾ ਸੀ, ਉਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਲੱਗ ਰਹੇ ਦੋਸ਼ਾਂ ਦਾ ਵੀ ਜ਼ਿਕਰ ਆਉਂਦਾ ਹੈ।
ਅੱਛਾ, ਉਹ ਕੀ?
ਦੋਸ਼ ਇਹ ਨੇ ਕਿ ਉਹ ਇਸ ਗੈਰ ਕਾਨੂੰਨੀ ਨਸ਼ਾ ਕਾਰੋਬਾਰ ਨੂੰ ਰੋਕਣ ਵਿੱਚ ਕਥਿਤ ਤੌਰ ਤੇ ਝਿਜਕ ਦਿਖਾ ਰਹੇ ਨੇ।
ਝਿਜਕ? ਕਿਉਂ ਭਲਾ?
ਵੇਖੋ, ਦੋਸ਼ ਲਾਉਣ ਵਾਲੇ ਕਹਿ ਰਹੇ ਨੇ ਕਿ ਆਪ ਦੇ ਕੁਝ ਸਿਆਸਤਦਾਨ ਆਪ ਹੀ ਇਸ ਮਤਲਬ ਵੱਡੇ ਮੁਨਾਫੇ ਵਾਲੇ ਕੰਮ 'ਚ ਸ਼ਾਮਿਲ ਹੋ ਸਕਦੇ ਨੇ, ਕਥਿਤ ਤੌਰ ਤੇ।
ਓਹੋ।
ਇੱਥੋਂ ਤੱਕ ਕਿਹਾ ਗਿਆ ਕਿ ਪਾਰਟੀ ਦੀ ਅਸਲ ਤਰਜੀਹ ਸ਼ਾਇਦ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਪੈਸਾ ਇਕੱਠਾ ਕਰਨਾ ਹੋ ਸਕਦੀ ਹੈ, ਨਾ ਕਿ ਨਸ਼ਿਆਂ ਦਾ ਖਾਤਮਾ। ਇਹ ਬਹੁਤ ਮਤਲਬ ਗੰਭੀਰ ਦੋਸ਼ ਨੇ।
ਹਾਂ, ਇਹ ਦੋਸ਼ ਤਾਂ ਬਹੁਤ ਹੀ ਜ਼ਿਆਦਾ ਸੰਗੀਨ ਨੇ।
ਤੇ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਆਰਐਮਐਨ ਦੀ ਰਿਪੋਰਟ ਸਾਨੂੰ ਯਾਦ ਕਰਾਉਂਦੀ ਹੈ ਕਿ Arvind Kejriwal ਤੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਉਹ ਇੱਕ ਝੂਠਾ ਵਾਅਦਾ ਕਰਨ ਦਾ ਦੋਸ਼ ਵੀ ਲੱਗਾ ਸੀ।
ਹਾਂ, ਮੈਨੂੰ ਯਾਦ ਹੈ, ਤਿੰਨ ਮਹੀਨਿਆਂ ਵਾਲਾ।
ਬਿਲਕੁਲ, ਕਿ ਤਿੰਨ ਮਹੀਨਿਆਂ 'ਚ ਪੰਜਾਬ 'ਚੋਂ ਨਸ਼ਾ ਖਤਮ ਕਰ ਦੇਣਗੇ। ਹੁਣ ਸਰਕਾਰ ਬਣੇ ਤਿੰਨ ਸਾਲ ਹੋਣ ਵਾਲੇ ਨੇ ਤੇ ਦੋਸ਼ ਇਹ ਲੱਗ ਰਹੇ ਨੇ ਕਿ ਹਾਲਾਤ ਸੁਧਰਨ ਦੀ ਬਜਾਏ ਸ਼ਾਇਦ ਹੋਰ ਵਿਗੜ ਗਏ ਨੇ।
ਸੱਚੀ?
ਹਾਂਜੀ, ਕਈ ਥਾਵਾਂ ਤੇ ਤਾਂ ਪੁਲਿਸ ਤੇ ਹੋਰ ਅਧਿਕਾਰੀਆਂ ਦੀ ਕਥਿਤ ਮਿਲੀਭੁਗਤ ਨਾਲ ਨਸ਼ੇ ਸ਼ਰੇਆਮ ਵਿਕਣ ਦੀਆਂ ਵੀ ਖਬਰਾਂ ਨੇ। ਤਾਂ ਫਿਰ ਉਹ ਪਿਛਲੇ ਵਾਅਦੇ ਤੇ ਅੱਜ ਦੀ ਹਕੀਕਤ, ਉਹਦੇ 'ਚ ਬਹੁਤ ਵੱਡਾ ਪਾੜਾ ਦਿਸ ਰਿਹਾ ਹੈ।
ਤਾਂ ਫਿਰ ਸਾਰੀ ਤਸਵੀਰ ਇਹੀ ਬਣਦੀ ਹੈ ਨਾ ਕਿ ਇੱਕ ਪਾਸੇ ਤਾਂ ਸਰਕਾਰ ਏ ਜਿਹੜੀ Nasha Mukti Yatra ਵਰਗੀਆਂ ਵੱਡੀਆਂ ਮੁਹਿੰਮਾਂ ਚਲਾ ਰਹੀ ਹੈ, ਨਸ਼ਿਆਂ ਖਿਲਾਫ ਸਖਤ ਕਾਰਵਾਈ ਦੇ ਦਾਅਵੇ ਕਰ ਰਹੀ ਹੈ।
ਹਾਂਜੀ, ਐਲਾਨ ਹੋ ਰਹੇ ਨੇ।
ਪਰ ਦੂਜੇ ਪਾਸੇ ਉੱਚ ਅਦਾਲਤ ਏ ਜਿਹੜੀ Police-ਮਾਫੀਆ ਗੱਠਜੋੜ ਦੀ ਸੰਭਾਵਨਾ ਤੇ ਉਂਗਲੀ ਚੁੱਕ ਰਹੀ ਹੈ।
ਬਿਲਕੁਲ।
ਤੇ ਸਰਕਾਰ ਤੇ ਸਿਆਸੀ ਲਾਹੇ ਲਈ ਇਸ ਗੰਭੀਰ ਮੁੱਦੇ ਨੂੰ ਕਥਿਤ ਤੌਰ ਤੇ ਨਜ਼ਰਅੰਦਾਜ਼ ਕਰਨ ਦੇ ਬਹੁਤ ਗੰਭੀਰ ਦੋਸ਼ ਲੱਗ ਰਹੇ ਨੇ, ਜਿੱਦਾਂ ਆਰਐਮਐਨ ਦੀ ਰਿਪੋਰਟ 'ਚ ਵੀ ਕਿਹਾ ਗਿਆ।
ਹਾਂ, ਇਹ ਸਥਿਤੀ ਸਿਰਫ ਦੋ ਵੱਖਰੀਆਂ ਕਹਾਣੀਆਂ ਨਹੀਂ ਦੱਸਦੀ, ਸਗੋਂ ਇਹ ਇਹ ਵੀ ਦਿਖਾਉਂਦੀ ਹੈ ਕਿ ਜਿਹੜੀਆਂ ਜਨਤਕ ਮੁਹਿੰਮਾਂ ਨੇ ਉਹਨਾਂ ਦੀ ਭਰੋਸੇਯੋਗਤਾ ਕਿਵੇਂ ਸ਼ੱਕ ਦੇ ਘੇਰੇ 'ਚ ਆ ਜਾਂਦੀ ਹੈ ਜਦੋਂ ਸੰਸਥਾਗਤ ਪੱਧਰ ਤੇ, ਯਾਨੀ ਕਿ ਪੁਲਿਸ ਪ੍ਰਸ਼ਾਸਨ ਤੇ ਸਿਆਸੀ ਇੱਛਾ ਸ਼ਕਤੀ ਤੇ ਹੀ ਇੰਨੇ ਗੰਭੀਰ ਸਵਾਲ ਉੱਠ ਰਹੇ ਹੋਣ।
ਹਾਂਜੀ। ਬਿਲਕੁਲ।
ਇਹ ਇੱਕ ਪਾਸੇ ਸਰਕਾਰੀ ਬਿਆਨਬਾਜ਼ੀ ਹੈ ਤੇ ਦੂਜੇ ਪਾਸੇ ਨਿਆਇਕ ਨਿਰੀਖਣ ਤੇ ਅ, ਜ਼ਮੀਨੀ ਹਕੀਕਤ ਦੇ ਦੋਸ਼ਾਂ ਵਿਚਕਾਰ ਇੱਕ ਡੂੰਘਾ ਟਕਰਾਅ ਜਿਹਾ ਲੱਗਦਾ।
ਹੂੰ, ਸਹੀ ਗੱਲ ਹੈ।
ਇਸ ਸਭ ਨੂੰ ਵੇਖਦੇ ਹੋਏ ਸੋਚਣ ਤੇ ਵਿਚਾਰਨ ਵਾਲੀ ਗੱਲ ਤਾਂ ਇਹੀ ਰਹਿ ਜਾਂਦੀ ਹੈ ਕਿ ਜਦੋਂ ਸਮੱਸਿਆ ਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਹੋਣ ਤੇ ਸਿਸਟਮ ਦੇ ਅੰਦਰ ਹੀ ਕਥਿਤ ਤੌਰ ਤੇ ਮਿਲੀਭੁਗਤ ਦੇ ਇਲਜ਼ਾਮ ਲੱਗ ਰਹੇ ਹੋਣ, ਤਾਂ ਕੀ ਸਿਰਫ ਜਨਤਕ ਮੁਹਿੰਮਾਂ ਜਾਂ ਐਲਾਨ ਹੀ ਕਾਫੀ ਹੋ ਸਕਦੇ ਨੇ, ਜਾਂ ਫਿਰ ਪੰਜਾਬ ਨੂੰ ਇਸ ਸੰਕਟ ਚੋਂ ਕੱਢਣ ਲਈ ਕਿਸ ਤਰ੍ਹਾਂ ਦੇ ਬੁਨਿਆਦੀ ਮਤਲਬ ਢਾਂਚਾਗਤ ਬਦਲਾਅ ਤੇ ਸਖਤ ਜਵਾਬਦੇਹੀ ਦੀ ਅਸਲ ਲੋੜ ਹੈ?
ਹਾਂਜੀ।